ਕਿਸ ਨੇ ਧਿਆਨ ਚ ਲਿਆਤਾ ਸੀ ਵੀ ਇੱਥੇ ਫਲਾਈਓਵਰ ਦੇ ਨਾਲ ਕੁਝ ਪ੍ਰਾਈਵੇਟ ਜਗ੍ਹਾ ਤੇ ਗਰੀਬ ਲੋਕ ਰਹਿ ਰਹੇ ਨੇ ਟੈਂਪਰੇਰੀ ਟੈਂਟ ਵਗੈਰਾ ਲਗਾ ਕੇ ਕਿਉਂਕਿ ਅਸੀਂ ਸਾਰੇ ਦੇਖ ਰਹੇ ਹਾਂ ਵੀ ਠੰਡ ਬਹੁਤ ਜ਼ਿਆਦਾ ਹੈਗੀ ਇਹਨਾਂ ਨੂੰ ਮੈਂ ਇੱਥੇ ਸੈਕੀ ਸਾਹਿਬ ਨੂੰ ਕਿਹਾ ਵੀ ਜਾ ਕੇ ਚੈੱਕ ਕਰੋ ਵੀ ਕੋਈ ਦਿੱਕਤ ਤਾਂ ਨਹੀਂ ਠੰਡ ਵਗੈਰਾ ਜੇ ਉਹਨਾਂ ਨੇ ਦੱਸਿਆ ਵੀ ਉਹਨਾਂ ਨੂੰ ਕੰਬਲ ਵਗੈਰਾ ਦੀ ਲੋੜ ਹੈ ਕਾਂਸ ਵਿਰਸ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿਹੜੇ ਗਰੀਬ ਲੋਕ ਨੇ ਚਲੋ ਰਹਿ ਰਹੇ ਨੇ ਆਪਣੀ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੇ ਉਹਨਾਂ ਦੇ ਸੱਚਿਆਂ ਲਈ ਅਸੀਂ ਅੱਜ ਉਹਨਾਂ ਨੂੰ ਮੁਕੰਮਲ ਦੇਣ ਆਏ ਆ ਬ੍ਰੈਡ ਕਰਾਸ ਵਿੱਚੋਂ ਤੇ ਇਸ ਤਰ੍ਹਾਂ ਦੇ ਉਪਰਾਲੇ ਅਸੀਂ ਰੈੱਡ ਕਰਾਸ ਤੋਂ ਕਰਦੇ ਰਹਿੰਦੇ ਆ ਕੋਈ ਹੋਰ ਵੀ ਚੀਜ਼ ਸਾਡੇ ਧਿਆਨ ਚ ਆਂਦੀ ਹੈ ਸ਼ਨੀਵਾਰ ਨੂੰ ਮੈਂ ਬਾਲ ਪਵਨ ਤੇ ਉੱਥੇ ਇੱਕ ਪਰਮੇਸ਼ ਮਹਾਜਨ ਦੀ ਵੱਲੋਂ ਸਲਾਮ ਉਹਦੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ 77 ਬੱਚੇ ਸੀ ਉੱਥੇ ਵੀ ਗਿਆ ਸੀ ਇਸ ਤਰ੍ਹਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਅਸੀਂ ਰੈੱਡ ਕਰਾਸ ਤੋਂ ਵਰਤਵਾਦ ਕਰੀਬਾ ਦਾ ਭਲਾ ਕਰ ਸਕੀਏ ਉਹਨਾਂ ਕਰਦੇ ਇਹ ਬਿਲਕੁਲ ਕਰਨੇ ਚਾਹੀਦੇ ਨੇ ਸਰਕਾਰ ਦੀ ਵੀ ਪੋਲਿਸੀ ਹੈ ਵੀ ਅਸੀਂ ਘਰ ਵੀ ਬਣਾ ਕੇ ਦਿੰਨੇ ਆ ਪਿੰਡਾਂ 'ਚ ਤੇ ਸ਼ਹਿਰਾਂ 'ਚ ਵੀ ਬਟ ਉਹਦੇ ਲਈ ਜ਼ਮੀਨ ਦੀ ਮਾਲਕੀ ਚਾਹੀਦੀ ਹੁੰਦੀ ਹੈ ਤਾਂ ਉਹਦੇ ਲਈ 175 ਹਜ਼ਾਰ ਸਰਕਾਰ ਦਿੰਦੀ ਆ ਉਹਦੇ ਵਿੱਚ ਵੀ ਕਾਫੀ ਹਜ਼ਾਰਾਂ ਦੀ ਗਿਣਤੀ ਚ ਘਰ ਬਣਾਏ ਜਾ ਰਹੇ ਨੇ ਬਟ ਫਿਰ ਵੀ ਇਹ ਅਸੀਂ ਦੇਖਦੇ ਆ ਕਿ ਇਹ ਇੱਕ ਚੱਲਦਾ ਕੋਈ ਸਮੱਸਿਆ ਹੈਗੀ ਆ ਕਿ ਅਸੀਂ ਬਣਾਈ ਵੀ ਜਾਂਦੇ ਆ ਤੇ ਕੁਝ ਹੋਰ ਲੋਕ ਕੰਮਕਾਰ ਦੇ ਇਸ سلسلے ਜ ਆ ਜਾਂਦੇ ਨੇ ਉਹਨਾਂ ਨੂੰ ਨਹੀਂ ਘਰ ਮਿਲਦਾ ਕਿਰਾਇਆ ਨਹੀਂ ਅਫੋਰਡ ਕਰ ਸਕਦੇ ਹੁੰਦੇ ਆ ਤਾਂ ਉਹ ਇੱਕ ਟੈਂਪੋਰੀ ਅਰੇਂਜਮੈਂਟ ਕਰਦੇ ਨੇ ਅਸੀਂ ਸਾਰੇ ਐਸ ਡੀ ਐਮਸ ਨੂੰ ਵੀ ਕਿਹਾ ਹੋਇਆ ਹੈ ਕਿ ਨਾਈਟ ਸ਼ੈਲਟਰ ਵਗੈਰਾ ਬਣਾਓ ਕਿਉਂਕਿ ਠੰਡ ਹੈ ਐਟ ਲੀਸਟ ਅਸੀਂ ਜੇ ਪੱਕਾ ਘਰ ਨਹੀਂ ਦੇ ਸਕਦੇ ਇਮੀਡੀਏਟਲੀ ਤਾਂ ਉਹਨਾਂ ਨੂੰ ਕੋਈ ਟੈਂਪੋਰੀ ਸਟਰਕਚਰ ਬਣਾ ਕੇ ਦਈਏ ਜਿੱਥੇ ਉਹ ਰਹਿ ਸਕਣ ਜਿੱਥੇ ਲੋਕ ਇਸ ਤਰ੍ਹਾਂ ਆਪਣੇ ਆ ਬਣਾ ਕੇ ਰਹਿ ਰਹੇ ਆ ਉਹਨਾਂ ਨੂੰ ਐਟ ਲੀਸਟ ਉਹ ਅਸੀਂ ਮਿਨਿਮ

ਇਹ ਜਿੰਨਾ ਪਿਆਰ ਮਿਲਦਾ ਹੈ ہمارا ਤੋਂ یہی ਹੈ ਹਮ ਲੋਗੋ ਕਾ ਆਸ਼ੀਰਵਾਦ ਹਮੇਸ਼ਾ ਉਨਕੇ ਸਾਥ ਬਣਾ ਰਹੇ